ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਜਿਹੜੇ ਕਿਸਾਨ ਵੀਰ ਫੇਸਬੁੱਕ ਪੇਜ ਦੇ ਉੱਪਰ ਵੀਡੀਓ ਦੇਖ ਰਹੇ ਨੇ, ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਕਰਨੀ ਹੈ ਕਣਕ ਦੇ ਸੀਜ਼ਨ ਦੀ ਜਿਹੜੀ ਸ਼ੁਰੂਆਤੀ ਵਾਢੀ ਹੈ। ਪਹਿਲਾਂ ਵੀ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰੀ ਹੈ ਤੇ ਪਰ ਆ 2 ਦਿਨ ਦੀ ਮੌਸਮ ਦੀ ਖਰਾਬ ਕਰਕੇ ਥੋੜ੍ਹਾ ਜਿਹਾ ਵਾਢੀ ਦਾ ਕੰਮ ਕਿਤੇ ਨਾ ਕਿਤੇ ਰੁਕਿਆ ਵੀ ਹੋਇਆ ਤੇ ਜਿੱਥੇ ਮੌਸਮ ਸਾਫ਼ ਹੈ ਵਾਢੀ ਦਾ ਕੰਮ ਚੱਲ ਰਿਹਾ। ਤੇ ਜਿਹੜੇ ਏਰੀਏ ਦੇ ਵਿੱਚ ਅਕਤੂਬਰ ਮਹੀਨੇ ਦੀ ਬਿਜਾਈ ਜ਼ਿਆਦਾ ਹੋਈ ਹੁੰਦੀ ਹੈ, ਉੱਥੇ ਤਕਰੀਬਨ ਵਾਢੀ ਦਾ ਕੰਮ ਆ ਜਿਹੜਾ ਉਹ ਪ੍ਰੋਪਰ ਤਰੀਕੇ ਨਾਲ ਚੱਲ ਪਿਆ। ਮੰਨ ਕੇ ਚਲੋ ਵੀ ਮਸ਼ੀਨਾਂ ਚੱਲ ਪਈਆਂ, ਨਹੀਂ ਚਲੋ ਜਿਹੜੀ ਟਾਵੀਂ ਟੱਲੀ ਕਿਤੇ ਚੱਲਦੀ ਆ ਉਹ ਗੱਲ ਜੁਦਾ, ਪਰ ਜਾਣੀ ਉੱਥੇ ਤਕਰੀਬਨ ਲੋਕਾਂ ਦਾ ਜਿਹੜਾ ਵਾਢੀ ਦਾ ਰੁਖ ਉਹ ਬਣਿਆ ਹੋਇਆ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਤੁਹਾਡੇ ਨਾਲ ਕਰਨੀ ਹੈ ਵੀ ਕਿਹੜੀਆਂ ਕੰਪੀਟੀਸ਼ਨ ਦੇ ਵਿੱਚ ਵੈਰਾਈਟੀਆਂ ਚੱਲ ਰਹੀਆਂ ਨੇਗੀਆਂ, ਕਿਉਂਕਿ ਅਕਤੂਬਰ ਮਹੀਨੇ ਦੀ ਬਿਜਾਈ ਹੈ ਜਿਹੜੀ, ਇਹਦੇ ਵਿੱਚ ਸ਼ੂਟ ਕੋਈ ਕੋਈ ਵੈਰਾਈਟੀ ਕਰਦੀ ਹੁੰਦੀ ਹੈ, ਕਿਉਂਕਿ ਸ਼ੋਰਟ ਟਰਮ ਦੀਆਂ ਵੈਰਾਈਟੀਆਂ ਜਿਹੜੀਆਂ ਘੱਟ ਦਿਨ ਲੈਣ ਵਾਲੀਆਂ, ਉਹਨਾਂ ਨੂੰ ਅਕਤੂਬਰ ਮਹੀਨੇ ਦੇ ਵਿੱਚ ਬਿਜਾਈ ਦੀ ਤਰਜੀਹ ਨਹੀਂ ਦਿੱਤੀ ਜਾਂਦੀ। ਤੇ ਜਿਹੜੀਆਂ ਵੈਰਾਈਟੀਆਂ ਵਧੀਆ ਵੈਰਾਈਟੀਆਂ ਨੇਗੀਆਂ, ਜਿੱਦਾਂ ਆਪਣੇ ਲੰਬਾ ਸਮਾਂ ਲੈਣ ਵਾਲੀਆਂ, ਉਹ ਅਕਤੂਬਰ ਮਹੀਨੇ ਦੇ ਵਿੱਚ ਬਿਜਾਈ ਦਿੱਤੀ ਜਾਂਦੀ ਉਹਨਾਂ ਨੂੰ। ਤੇ ਕਿਸਾਨ ਵੀਰੋ, ਅਕਤੂਬਰ ਮਹੀਨੇ ਦੀ ਜਿਹੜੀ ਬਿਜਾਈ ਹੈ, ਉਹਦੇ ਵਿੱਚ ਮੇਨ ਵੈਰਾਈਟੀਆਂ ਇਸ ਵਾਰ ਦੋ ਜ਼ਿਆਦਾ ਬੀਜੀਆਂ ਨੇਗੀਆਂ, ਜਿਹੜੀਆਂ ਹਰ ਇੱਕ ਦੇ ਮੂੰਹ 'ਤੇ ਨੇ, HD 29 67 ਤੇ DBW 327। ਇਹ ਵੈਰਾਈਟੀਆਂ ਕਿਸਾਨ ਵੀਰੋ ਬੀਜੀਆਂ ਨੇਗੀਆਂ ਅਕਤੂਬਰ ਮਹੀਨੇ ਦੇ ਵਿੱਚ। ਨਵੰਬਰ ਦੇ ਵਿੱਚ ਜਿੱਦਾਂ ਆਪਣੇ 222, 187, 303 ਲਾ ਲਓ ਤੁਸੀਂ, 826 ਲਾ ਲਓ ਤੁਸੀਂ, ਇਹ ਬਹੁਤ ਵੈਰਾਈਟੀਆਂ ਬੀਜੀਆਂ ਨੇਗੀਆਂ ਤੇ ਬਹੁਤ ਸਾਰੀਆਂ ਨਵੀਆਂ ਵੈਰਾਈਟੀਆਂ ਬੀਜੀਆਂ ਹੋਈਆਂ ਨੇਗੀਆਂ। ਤੇ ਕਿਸਾਨ ਵੀਰੋ, ਕੰਪੀਟੀਸ਼ਨ ਦੇ ਵਿੱਚ ਜ਼ਿਆਦਾ ਤਿੰਨ ਚਾਰ ਵੈਰਾਈਟੀਆਂ ਆਪਣੇ ਚੱਲ ਰਹੀਆਂ ਨੇ ਸਭ ਤੋਂ ਜ਼ਿਆਦਾ ਕੰਪੀਟੀਸ਼ਨ ਦੇ ਵਿੱਚ, ਤੇ ਜਿਨ੍ਹਾਂ ਦਾ ਝਾੜ ਬਹੁਤ ਹੀ ਵਧੀਆ ਆ ਰਿਹਾ, ਘੱਟ ਨਹੀਂ ਆਪਾਂ ਕਹਿ ਸਕਦੇ। ਤੇ ਕੰਪੀਟੀਸ਼ਨ ਦੇ ਵਿੱਚ ਜਿਹੜੀਆਂ ਵੈਰਾਈਟੀਆਂ ਚੱਲਦੀਆਂ ਨੇ ਕਿਸਾਨ ਵੀਰੋ, ਆਪਾਂ ਉਹਨਾਂ ਬਾਰੇ ਤੁਹਾਨੂੰ ਦੱਸਾਂਗੇ, ਕਿਉਂਕਿ ਹਜੇ ਜਿਹੜਾ ਵਧੀਆ ਝਾੜ ਹੈ ਉਹ ਹਜੇ ਆਉਣਾ ਹੈ। ਜਿਹੜੀ ਮਾਹਰਾਂ ਦੀ ਰਿਪੋਰਟ ਹੈ ਉਹ ਦੱਸ ਰਹੇ ਨੇਗੇ ਵੀ ਜਿਹੜੀ ਨਵੰਬਰ ਮਹੀਨੇ ਦੀ, ਸੌਰੀ, ਜਿੱਦਾਂ ਆਪਾਂ ਕਹਿ ਦਈਏ ਸ਼ੁਰੂਆਤ ਦੇ ਵਿੱਚ ਬਿਜਾਈ ਕਰੀ ਹੋਈ ਆ 15-18 ਨਵੰਬਰ ਤੱਕ, ਜਿਹੜੀਆਂ ਉਹ ਵੈਰਾਈਟੀਆਂ ਨੇ ਉਹਨਾਂ ਦਾ ਝਾੜ ਪੂਰਾ ਬੰਪਰ ਰਹਿਣ ਦੀ ਉਮੀਦ ਆ।
ਤੇ ਕਿਸਾਨ ਵੀਰੋ, ਜਿਹੜਾ ਪਹਿਲੇ ਨੰਬਰ ਤੇ ਕਿਸਮ ਚੱਲ ਰਹੀ ਹੈਗੀ, ਦੋ ਕਿਸਮਾਂ ਦੇ ਵਿੱਚ ਪੂਰਾ ਫੁੱਲ ਟੱਕਰ ਹੈ, ਦੋਨੇ DBW ਕਿਸਮਾਂ ਨੇ। ਪਹਿਲੇ ਨੰਬਰ ਤੇ ਤਾਂ ਕਿਸਾਨ ਵੀਰੋ ਉਹੀ ਆ ਗਈ ਆਪਣੀ ਜਿਹੜੀ ਸਾਰਿਆਂ ਦੀ ਪਸੰਦੀਦਾ ਕਿਸਮ ਹੈ, DBW 187। ਪੂਰੀ ਧਾਕੜ ਕਿਸਮ ਆ ਕਿਸਾਨ ਵੀਰੋ। ਜ਼ੀਰੋ ਡਰਿਲ ਤੇ ਹੈਪੀ ਸੀਡਰ, ਸੁਪਰ ਸੀਡਰ ਨਾਲ ਜਾਂ ਹੈਪੀ ਸੀਡਰ ਨਾਲ ਜੇ ਇਹਦੀ ਬਿਜਾਈ ਕਰਦੇ ਆ ਤਾਂ ਆਪਾਂ ਨੂੰ ਇਹਦਾ ਪੂਰਾ ਬੰਪਰ ਝਾੜ ਆ ਜਿਹੜਾ ਉਹ ਦੇਖਣ ਨੂੰ ਮਿਲਦਾ। ਤੇ ਵੈਸੇ ਵੀ ਇਹ ਕਿਸਮ ਆ ਜਿਹੜੀ 2-3 ਸਾਲ ਤੋਂ ਪੂਰੇ ਟੌਪ ਤੇ ਚੱਲ ਰਹੀ ਹੈ ਤੇ ਇਹਦਾ ਝਾੜ ਕਿਸਾਨ ਵੀਰੋ 25 ਤੋਂ ਲੈ ਕੇ 28 ਕੁਆਂਟਲ ਤੱਕ ਦੇਖਣ ਨੂੰ ਮਿਲ ਰਿਹਾ, ਫੁੱਲ ਝਾੜ। ਤੇ ਕਿਸਾਨ ਵੀਰੋ, DBW 327 ਹੈ ਜਿਹੜੀ, ਇਹ 24 ਤੋਂ ਲੈ ਕੇ 27-28 ਕੁਆਂਟਲ ਤੱਕ ਇਹ ਵੀ ਪੂਰੀ ਫੁੱਲ ਵਧੀਆ ਨਿਕਲ ਰਹੀ ਹੈ। ਤੇ ਕਿਸਾਨ ਵੀਰੋ, ਇਸ ਤੋਂ ਅੱਗੇ ਆ ਜਾਂਦੀ ਹੈਗੀ ਆਪਣੇ ਪੰਜਾਬ ਯੂਨੀਵਰਸਿਟੀ ਦੀ ਕਿਸਮ ਆ ਜਿਹੜੀ ਇਸ ਵਾਰ ਲਾਂਚ, ਜਿੱਦਾਂ ਆਪਾਂ ਕਹਿ ਦਈਏ ਕਿਸਾਨ ਵੀਰਾਂ ਨੇ ਆਪ ਹੀ ਕਰੀ ਹੈ, ਕਿਉਂਕਿ 2 ਸਾਲ 3 ਸਾਲ ਪਹਿਲਾਂ ਜ਼ਿਆਦਾ ਟਰਾਇਲ ਚੱਲੇ ਨੇਗੇ, ਘੱਟ ਰਕਬੇ ਦੇ ਵਿੱਚ ਸੀ, ਤੇ ਹੁਣ ਕਿਸਾਨ ਵੀਰ ਇਸ ਵਾਰ ਥੋੜ੍ਹਾ ਜ਼ਿਆਦਾ ਪਿੱਛੇ ਪਏ ਨੇ। PBW 826, 826 ਕਿਸਮ ਦਾ ਕਿਸਾਨ ਵੀਰੋ, ਜਿਹੜੇ ਵੀਰਾਂ ਨੇ ਯੂਨੀਵਰਸਿਟੀ ਤੋਂ ਲਿਆ ਕੇ ਬੀਜ ਬੀਜਿਆ ਹੋਇਆ ਹੈਗਾ, ਉਹਨਾਂ ਦੀ ਫਸਲ ਆ ਜਿਹੜੀ ਉਹ ਪੂਰਾ ਬੰਪਰ ਝਾੜ ਦੇ ਰਹੀ ਆ। ਤਕਰੀਬਨ 24 ਤੋਂ ਲੈ ਕੇ 26 ਕੁਆਂਟਲ ਤੱਕ, ਇਹ 26.5 ਕੁਆਂਟਲ ਤੱਕ ਨਿਕਲ ਰਹੀ ਆ। ਤੇ ਕਿਤੇ ਕਿਤੇ ਇਹ ਕਿਸਾਨ ਵੀਰੋ, ਜਿਹੜੇ ਕਿਸਾਨ ਵੀਰਾਂ ਨਾਲ ਠੱਗੀ ਹੋਈ ਹੈ, ਉਹਨਾਂ ਦੀ ਕਿਸਾਨ ਵੀਰੋ ਇਹ ਵੱਧ ਤੋਂ ਵੱਧ ਜ਼ੋਰ ਮਾਰ ਕੇ 17-18 ਕੁਆਂਟਲ ਤੱਕ ਵੀ ਰਹਿ ਗਈ, ਕਿਉਂਕਿ ਬੀਜ ਦੀ ਇਹਦੇ 'ਚ ਕੋਈ ਪਿਓਰਟੀ ਦਾ ਉਹ ਨਹੀਂ ਹੈਗਾ ਤੇ ਅਗਲੇ ਸਾਲ ਇਹਦਾ ਆਪਾਂ ਨੂੰ ਜ਼ਿਆਦਾ ਪਤਾ ਲੱਗੂਗਾ। ਤੇ ਤੀਜੇ ਨੰਬਰ ਤੇ ਕਿਸਾਨ ਵੀਰੋ ਜਿਹੜੀ ਮੇਨ ਕਿਸਮ ਆਪਣੇ ਸਾਰਿਆਂ ਦੀ ਚਹੇਤੀ ਆਪਾਂ ਕਹਿ ਦਿੰਦੇ ਹਾਂ, DBW 222, ਪੂਰੀ ਸਿਰੇ ਚੱਲ ਰਹੀ ਹੈ। ਇਹ ਵੀ ਕਿਤੇ ਕਿਤੇ ਇਹਦੀ ਵਾਢੀ ਹੋਈ ਹੈ ਤੇ ਝਾੜ ਇਹਦਾ ਕਿਸਾਨ ਵੀਰੋ 22-23 ਕੁਆਂਟਲ ਤੋਂ ਲੈ ਕੇ 25-26 ਕੁਆਂਟਲ ਤੱਕ ਆਪਾਂ ਨੂੰ ਆਮ ਦੇਖਣ ਨੂੰ ਮਿਲ ਰਿਹਾ। ਪੂਰੀ ਵਧੀਆ ਕਿਸਾਨ ਵੀਰੋ ਇਹ ਵੀ ਝਾੜ ਦੇ ਰਹੀ ਆ। ਤੇ ਇਸ ਤੋਂ ਇਲਾਵਾ ਕਿਸਾਨ ਵੀਰੋ, ਜਿੱਦਾਂ HD 3086 ਵੀ ਕਿਤੇ ਕਿਤੇ ਵਾਢੀ ਹੋਈ ਆ, ਉਹ ਵੀ ਆਪਣੀ 22-23 ਕੁਆਂਟਲ ਤੋਂ ਲੈ ਕੇ 24 ਕੁਆਂਟਲ ਤੱਕ, 25 ਤੱਕ ਆਮ ਝਾੜ ਦੇ ਰਹੀ ਆ। ਤੇ ਬਾਕੀ ਜਿੱਦਾਂ HD ਕਿਸਮਾਂ ਨੇਗੀਆਂ ਆਪਣੇ 2967 ਦੀ ਕਿਤੇ ਕਿਤੇ ਵਾਢੀ ਹੋਈ ਆ, ਉਹ ਵੀ ਬਹੁਤ ਵਧੀਆ ਚੱਲ ਰਹੀ ਆ। ਤੇ ਬਾਕੀ PBW ਕਿਸਮਾਂ ਨੇ ਆਪਣੇ ਜਿੱਦਾਂ 677 ਵਗੈਰਾ, DBW 371 ਕਿਸਮ ਆ, ਉਹਦਾ ਵੀ ਬਹੁਤ ਵਧੀਆ ਝਾੜ ਦੱਸ ਰਹੇ ਨੇਗੇ ਕਿਸਾਨ ਵੀਰੋ। ਮੇਨ ਇਹ ਚਾਰ ਪੰਜ ਕਿਸਮਾਂ 'ਤੇ ਕਿਸਾਨ ਵੀਰਾਂ ਦਾ ਜ਼ਿਆਦਾ ਹੀ ਧਿਆਨ ਹੁੰਦਾ ਤੇ ਜ਼ਿਆਦਾ ਹੀ ਲੱਗਦੀਆਂ ਨੇ, ਤਾਂ ਕਰਕੇ ਕਿਸਾਨ ਵੀਰੋ ਇਹਨਾਂ ਦਾ ਝਾੜ ਆ ਜਿਹੜਾ ਆਪਾਂ ਤੁਹਾਨੂੰ ਮੈਂਸ਼ਨ ਕਰਿਆ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਇਹ ਝਾੜ ਸੁਣ ਕੇ ਖੁਸ਼ੀ ਹੋਵੇਗੀ ਤੇ ਤੁਸੀਂ ਵੀ ਵਧੀਆ ਫਸਲ ਦੀ ਆਸ ਕਰਦੇ ਹੋਵੋਗੇ। ਤੇ ਕਿਸਾਨ ਵੀਰੋ, ਝਾੜ ਆਪਾਂ ਨੂੰ ਤਕਰੀਬਨ ਵਧੀਆ ਹੀ ਮਿਲਣਗੇ। ਪਰਮਾਤਮਾ ਆਪਣਾ ਇੰਨਾ ਕੋਈ ਜਿੱਦਾਂ ਆਪਾਂ ਕਹੀਏ ਮਾੜਾ ਨਹੀਂ ਕਰਦਾ ਹੁੰਦਾ। ਚਲੋ ਦੋ ਕੁ ਦਿਨ ਦਾ ਮੌਸਮ ਦਾ ਖਰਾਬ ਸੀਗਾ, ਅੱਜ ਦਾ ਤੇ ਕੱਲ੍ਹ ਦਾ ਦਿਨ ਜੋ ਲੰਘ ਗਿਆ, ਤੇ ਹੁਣ ਮੌਸਮ ਸਾਫ਼ ਰਹਿਣ ਦੀ ਉਮੀਦ ਆ। ਉਮੀਦ ਆ ਕਿਸਾਨ ਵੀਰੋ ਆਪਾਂ ਇਸੇ ਤਰ੍ਹਾਂ ਤੁਹਾਡੇ ਲਈ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਤੁਸੀਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿੰਦੇ ਰਹੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ।